ਸੋਫੀਆਂ ਦੇ ਹੁੰਦੇ ਕਾਦੇ ਵਿਆਹ ਨੀ, ਪੈਗ ਲਾਉਣ ਦੇ ਸੋਹਣੀਏ। ਸੋਫੀਆਂ ਦੇ ਹੁੰਦੇ ਕਾਦੇ ਵਿਆਹ ਨੀ, ਪੈਗ ਲਾਉਣ ਦੇ
ਸੋਹਣਿਆ।
Khuaspur TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਬਾਰ Peer Baba Dheri Shah ਜੀ ਦਾ 34ਵਾਂ ਸਲਾਨਾ ਜੋੜ ਮੇਲਾ ਪਿੰਡ ajnoha ਜ਼ਿਲ੍ਹਾ hoshiarpur ਵਿਖੇ ਸਮੂਹ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਨਗਰ ਨਿਵਾਸੀਆਂ, NRIs ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। Khuaspur TV ਨਾਲ ਗੱਲਬਾਤ ਕਰਦਿਆਂ ਪ੍ਰਧਾਨ ਰਾਜਕੁਮਾਰ ਰਤੂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Peer Baba Dheri Shah ਦੇ ਦਰਬਾਰ ਤੇ ਜੋੜ ਮੇਲਾ ਕਰਵਾਇਆ ਗਿਆ। 29 ਜੂਨ ਨੂੰ ਚਾਦਰ ਦੀ ਰਸਮ ਅਤੇ ਚਿਰਾਗ ਰੋਸ਼ਨ ਕੀਤਾ ਗਿਆ। ਉਪਰੰਤ ਪ੍ਰੀਤ ਨਕਾਲ ਪਾਰਟੀ ਵੱਲੋਂ ਨਕਲਾਂ ਪੇਸ਼ ਕੀਤੀਆਂ ਗਈਆਂ। 30 ਜੂਨ ਨੂੰ ਖੁੱਲ੍ਹੇ ਪੰਡਾਲ ਵਿੱਚ ਅਖਾੜਾ ਲਗਾਇਆ ਗਿਆ, ਜਿਸ ਵਿੱਚ ਪੰਜਾਬ ਦੀ ਮਸ਼ਹੂਰ ਦੁਗਾਣਾ ਜੋੜੀ ਬਾਈ ਅਮਰਜੀਤ ਅਤੇ ਦਵਿੰਦਰ ਦਿਓਲ ਸਮੇਤ ਹੋਰ ਵੀ ਕਲਾਕਾਰਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡੜ ਨੇ ਸ਼ਿਰਕਤ ਕੀਤੀ। ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ। ਆਓ ਦਿਖਾਉਂਦੇ ਹਾਂ ਮੇਲੇ ਦੀਆਂ ਕੁਝ ਝਲਕੀਆਂ। ਜੁੜੇ ਰਹੋ khuaspur TV ਦੇ ਨਾਲ।
ਕਿ ਮੇਲਾ ਮੇਲੀਆਂ ਦਾ ਤੇ ਯਾਰਾਂ ਯਾਰਾਂ ਵੇਲੀਆਂ ਬਿਨਾਂ ਵੀ ਮੇਲਾ ਨਹੀਂ ਜੱਚਦਾ। ਜਦ ਤੱਕ ਤੁਸੀਂ ਬਾਹਾਂ ਨਹੀਂ ਖੜੀਆਂ ਕਰਦੇ, ਮੇਰਾ ਵੀ ਜੀ ਨਹੀਂ ਲੱਗਦਾ। ਹੋ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ। ਛਿੰਦਾ ਬਾਬਾ ਜੀ, ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ। ਹੋ ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ। ਆ ਬੂਹਾ ਮਾਰ ਕੇ ਇਹਨਾਂ
ਹਵੇਲੀਆਂ
ਕਹਿੰਦਾ ਆਪ ਹੁਸਨ ਦੀ ਚਿਹਰੇ ਤੇ ਜੇ ਨਾ ਹੋਵੇ, ਆ ਲਾਲੀ ਰੰਗ ਤੇ ਕੀਤੀ ਦਾ।
ਕਰਨੀ ਮੁੰਡੇ ਦੇ ਵਿਆਹ ਦੀ ਖੁਸ਼ੀ ਹੋਵੇ, ਉਹ ਵੀ ਮੰਗ ਕੇ ਕੀਤੀ ਤਾਂ ਅਨਪੜ੍ਹਾ ਜੇ ਪੀਣ ਦਾ ਸ਼ੌਂਕ ਹੋਵੇ, ਹੋ ਦਾਰੂ ਮੰਗ ਕੇ ਪੀਤੀ ਤਾਂ ਦਾਰੂ ਛਿੰਦੇ ਬਾਬੇ ਤੋਂ ਮੰਗ ਕੇ ਪੀਤੀ ਤਾਂ ਬਾਬਾ ਜੀ ਘੜੀ ਘੜੀ ਪਲ ਪਲ ਵਿੱਚ ਫਰਕ ਹੁੰਦਾ ਹੈ। ਆਈਆਂ ਜੱਗ ਤੇ ਬੇਸ਼ੁਮਾਰ
ਘੜੀਆਂ
ਇੱਕ ਘੜੀ ਜੋ ਟਾਈਮ ਦਾ ਪਤਾ ਦਿੰਦੀ, ਇੱਕ ਵਿਕਦੀਆਂ ਕੋਲ
ਘੁੰਮਿਆ ਘੜੀਆਂ।
ਛਿੰਦਾ ਬਾਬਾ ਜੀ ਇੱਕ ਅੱਜ ਦੀ ਘੜੀ ਮੈਂ ਸੁਨੱਖਣੀ ਤੋਂ ਇਹ ਪਾਰ ਦਿਆਂ ਮੈਂ ਕਈ
ਹਜ਼ਾਰ ਘੜੀਆਂ,
ਇਹ ਪਾਰ ਦਿਆਂ ਮੈਂ ਕਈ।
ਹਜ਼ਾਰ ਘੜੀਆਂ।
ਮਾਰ ਦੇ ਇੱਕ ਵਾਰੀ ਬਾਬਾ ਜੀ ਦੇ ਨਾਲ ਤਾੜੀ।
ਅੱਜ
ਆਹ ਪੰਗਾ ਪੈ ਗਿਆ ਬਾਹਰ ਮੇਰਾ, ਅੱਜ ਤੈਂ ਸੋਲਵ ਕਰਨਾ ਹੈ।
ਹਾਂ, ਸ਼ਹਿਰ
ਉਹਦੇ ਗੋਡੇ ਗੋਡੇ ਘੁੱਟ ਕੇ ਭਾਬੀ ਦੇ ਪੈਰੀ ਹੱਥ ਲਾ ਕੇ ਕਹਿੰਦਾ, ਭਾਬੀ ਅੱਜ ਤੈਂ ਸਾਂਭਣੀ ਹੈ ਗੱਲ ਸਾਰੀ।
ਸ਼ਹਿਰ ਸਵੇਰੇ ਗਿਆ ਸੀ।
ਆਈ ਕਹਿੰਦਾ ਭਾਬੀ ਟੌਰ ਮਿਲਾ ਕੇ ਰੋਡਵੇਜ ਦੀ ਬੱਸ ਵਿੱਚ ਮੈਂ ਬਹਿ ਗਿਆ ਜਾ ਕੇ। ਕਹਿੰਦਾ ਨਾਲ ਮੇਰੇ ਇੱਕ ਬੈਠ ਗਈ ਸੋਹਣੀ ਹੀ ਨੱਡੀ, ਮੈਨੂੰ ਲੱਗੇ ਠੰਡਾ ਰੋਡਵੇਜ ਫਿਰ ਮਨਸਰੀ ਉੱਪਰ। ਮੈਂ ਕਰਕੇ ਹੌਸਲਾ ਪੁੱਛਿਆ ਕਿ ਹਾਲ ਹੈ ਤੇਰਾ? ਉਹਨੇ ਬੜੀ ਗੌਰ ਨਾਲ ਦੇਖਿਆ, ਭਾਬੀ ਮੂੰਹ ਭਾਬੀ ਤੇਰੀ ਭੈਣ ਪਟੋਲਾ ਕਰ ਗਈ ਯਾਰਾਂ ਨੂੰ ਭਾਬੀ ਝੱਲਾ ਨੀ ਤੇਰੀ ਭੈਣ ਭਾਬੀ ਓਏ। ਕਰਦੀ ਯਾਰਾਂ ਤੋਂ ਭਾਬੀ ਛੱਲਾ ਨੀ ਤੇਰੀ ਭੈਣ ਭਾਬੀ ਓਏ।
Peer Baba Dheri Shah ਦੀ ਦਰਗਾਹ ਤੇ 34ਵਾਂ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਪ੍ਰਬੰਧਕ ਕਮੇਟੀ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰਾ ਸਾਥ ਸਾਡਾ ਦਿੱਤਾ ਤੇ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਮੇਲੇ ਨੂੰ ਨੇਪਰੇ ਚਾੜ੍ਹਿਆ। ਮੈਂ ਫੇਰ ਦੁਬਾਰਾ NRI ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਤਨ ਮਨ ਨਾਲ ਸਾਡੇ ਮੇਲੇ ਦੀ ਸੇਵਾ ਕੀਤੀ ਆ। ਖਾਸ ਕਰਕੇ ਮੈਂ ਰਾਣਾ ਭਾਜੀ, ਹਰਦੀਪ ਕੌਰ ਜੀ, ਹਰਮੀਤ ਕੌਰ ਜੀ, ਨੀਲਮ ਭੈਣ ਜੀ, ਸਤਨਾਮ ਸਿੰਘ ਜੀ ਤੇ ਜਸਵਿੰਦਰ ਸਿੰਘ ਪਰਮਾਰ USA, ਹੋਰ NRI ਵੀ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਿਆ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਇੱਕ ਇੱਕ ਫੋਨ ਤੇ ਮਾਇਆ ਭੇਜੀ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇਸ ਜੋੜ ਮੇਲੇ ਵਿੱਚ ਬਾਈ ਅਮਰਜੀਤ ਜੀ ਨੇ ਆਪਣੇ ਗੀਤਾਂ ਦੇ ਨਾਲ ਲੋਕਾਂ ਨੂੰ ਨਿਹਾਲ ਕੀਤਾ ਤੇ ਮੁੱਖ ਮਹਿਮਾਨ ਸਰਦਾਰ ਸੋਹਣ ਸਿੰਘ ਜੀ ਨੇ ਪ੍ਰਧਾਨਗੀ ਕੀਤੀ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ।